ਇੰਨਾ ਕਾਮਨ ਹੈ ਇਹ ਸ਼ਬਦ ਵੀ ਮੈਨੂੰ ਤਾਂ Depression ਹੋ ਗਿਆ।
ਹੂੰ। ਮੇਰੇ ਜਵਾਕ ਨੇ ਅੱਗੇ ਕੀ ਬਣਨਾ ਜਾਂ ਮੈਂ ਕੀ ਸੋਚਿਆ, ਜੋੜਿਆ ਕੀ ਆ, ਸੇਵਿੰਗ ਨੂੰ ਲੈ ਕੇ ਬਹੁਤ ਉਲਝਣਾਂ ਨੇ, ਹੈ ਨਾ?
ਹਾਂ, ਜੋੜਨਾ ਹੈ, ਜੋੜਿਆ ਕੀ ਹੈ, ਹਨਾ, ਕਿਵੇਂ ਜੋੜਾਂਗੇ,
ਹਾਂ, future ਨੂੰ ਲੈ ਕੇ ਪਿਸਤੌਲ ਦੀ ਨੋਕ 'ਤੇ ਗੋਲੀ ਚਲਾਓਗੇ ਤਾਂ ਤੁਹਾਡਾ ਆਉਣ ਵਾਲਾ ਭਵਿੱਖ ਤੁਹਾਨੂੰ ਤੋਹਫੇ ਨਾਲ ਉਡਾ ਦੂ।
ਬਿੱਲ ਪੇ ਕਰਨੇ ਹੈ, ਅਗਲੇ ਹਫਤੇ ਕੀ ਕਰੂੰਗਾ, ਹਨਾ, ਇਹੀ ਚਿੰਤਾ ਚੱਲਦੀ ਰਹਿੰਦੀਆਂ ਨੇ।
ਹੂੰ, ਠੀਕ ਆ। ਨੌਜਵਾਨਾਂ ਨੂੰ ਸਟ੍ਰੈਸ ਹੋਣ ਲੱਗ ਗਿਆ, ਫਿਕਰ ਕਿਉਂ ਹੋਣ ਲੱਗ ਗਿਆ?
ਦਿਖਾਵਾ ਥੋੜ੍ਹਾ ਜ਼ਿਆਦਾ ਵੱਧ ਗਿਆ, ਆਪਾਂ ਅੱਜ 'ਚ ਨਹੀਂ ਜਿਉ ਰਹੇ।
ਬਾਹਲੇ ਉਲਝੇ ਬੰਦੇ ਨੂੰ ਨੀਂਦ ਨਹੀਂ ਆਉਂਦੀ, ਪਰ ਉਹ ਨੀਂਦ ਵਾਸਤੇ ਬੰਦਾ ਗੋਲੀ ਲੈਣ ਲੱਗ ਜਾਂਦਾ, ਹੈ ਨਾ? ਜੇ ਹੁਣ ਉਲਝ ਗਏ ਤਾਂ ਭਵਿੱਖ ਤਾਂ ਆਪੇ ਖਰਾਬ ਹੋ ਜਾਊਗਾ।
ਮੈਨੂੰ ਹੋਰ ਚਾਹੀਦਾ, ਇੱਦਾਂ ਬੰਦਾ ਸੈਟਿਸਫਾਈ ਨਹੀਂ ਹੁੰਦਾ। ਇਹਦਾ ਵੀ ਇੱਕ ਸਟ੍ਰੈਸ ਹੈ। ਅੱਜ ਕੱਲ੍ਹ ਹਰ ਇੱਕ ਚੀਜ਼ 'ਚ ਸਟ੍ਰੈਸ ਹੈ।
ਜੇ ਤੁਸੀਂ ਵਿਹਲੜਾਂ ਦੀ ਟੋਲੀ 'ਚ ਰਹਿੰਦੇ ਆ ਤਾਂ ਤੁਹਾਨੂੰ future ਦਾ ਫਿਕਰ ਹੀ ਨਹੀਂ ਹੈ, ਉਹ ਤਾਂ ਜਮਾਂ ਹੀ ਰਿਲੈਕਸ ਨੇ ਬੰਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ dastan ਦੇ ਵਿੱਚ। ਤੇ ਅੱਜ ਦੇ ਐਪੀਸੋਡ ਵਿੱਚ ਅਸੀਂ dastan ਸੁਣਾਵਾਂਗੇ ਉਹਨਾਂ ਲੋਕਾਂ ਦੀ ਜਿਹੜੇ ਕਿ ਅੱਜ 'ਚ ਰਹਿੰਦੇ ਰਹਿੰਦੇ ਵੀ ਭਵਿੱਖ ਦੀਆਂ ਚਿੰਤਾਵਾਂ ਨਾਲ ਘਿਰੇ ਹੋਏ ਨੇ, ਤੇ ਗੱਲ ਕਰਾਂਗੇ ਕਿ ਕਿਉਂ ਅੱਜ 'ਚ ਜਿਉਣਾ ਖੁਸ਼ਹਾਲ ਜੀਵਨ ਦੀ ਕੁੰਜੀ ਹੈ। ਮੇਰੇ ਨਾਲ ਨੇ ਮੇਰੇ ਸਾਥੀ jaspreet. jaspreet, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ jaspreet, ਤੁਸੀਂ ਕਿਵੇਂ ਜਿਉਂਦੇ ਹੋ? ਪਾਸਟ 'ਚ ਜਿਉਂਦੇ ਹੋ, ਪ੍ਰੈਜ਼ੈਂਟ ਟੈਂਸ 'ਚ ਕਿ future ਟੈਂਸ 'ਚ?
muskan, ਇੱਕ ਤਾਂ ਸੁਭਾਅ ਬਣ ਗਿਆ ਲੋਕਾਂ ਦਾ, ਕਿਉਂਕਿ ਚਾਰੇ ਪਾਸੇ ਦੇਖਾ ਦੇਖੀ ਇਹੋ ਜਿਹੀ ਹੈ ਨਾ, ਜਿਵੇਂ ਹਰ ਬੰਦੇ ਨੂੰ ਭਵਿੱਖ ਦਾ ਇਹ ਫਿਕਰ ਹੁੰਦਾ ਵੀ ਮੇਰੇ ਜਵਾਕ ਨੇ ਅੱਗੇ ਕੀ ਬਣਨਾ ਜਾਂ ਮੈਂ ਕੀ ਸੋਚਿਆ, ਜੋੜਿਆ ਕੀ ਆ, ਸੇਵਿੰਗ ਨੂੰ ਲੈ ਕੇ ਬਹੁਤ ਉਲਝਣਾਂ ਨੇ, ਹੈ ਨਾ?
ਹੂੰ ਹੂੰ ਹਾਂ, ਜੋੜਨਾ ਹੈ, ਜੋੜਿਆ ਕੀ ਹੈ, ਹਨਾ, ਕਿਵੇਂ ਜੋੜਾਂਗੇ, ਬੱਚਿਆਂ ਦਾ ਵਿਆਹ ਕਰਨਾ ਹੈ, ਬੱਚਿਆਂ ਲਈ ਕੀ ਜੋੜਿਆ, ਬੱਚਿਆਂ ਤੱਕ ਦੀ ਅੱਗੇ ਅਗਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਤੱਕ ਦੀ ਵੀ ਉਹਨਾਂ ਨੂੰ ਚਿੰਤਾ ਰਹਿੰਦੀ ਹੈ, ਹਨਾ।
ਹਾਂ, ਬਿਲਕੁਲ ਸਹੀ ਗੱਲ। ਬੱਚਿਆਂ ਨੇ
ਤਾਂ
ਮੈਂ ਇਹ ਇੱਕ ਐਗਜ਼ਾਮਪਲ ਆ ਵੀ ਕੱਲ੍ਹ ਮੇਰਾ ਕੋਈ ਮਿੱਤਰ ਇਨਵਰਟਰ ਲੈਣ ਗਿਆ ਅਤੇ ਉਹ ਕਹਿੰਦਾ ਜੀ ਐਂ ਕਰਕੇ ਇਨਵਰਟਰ ਦੀ ਕਿੰਨੇ ਦੀ ਚਿਰ ਦੀ ਗਰੰਟੀ?
ਅੱਛਾ,
ਉਹ ਕਹਿੰਦਾ ਜੀ 8 ਸਾਲ ਦੀ ਗਰੰਟੀ ਆ।
ਹੂੰ
ਅਤੇ ਉਹ ਕਹਿੰਦਾ ਯਾਰ 8 ਸਾਲ ਦੀ ਤਾਂ ਥੋੜ੍ਹੀ ਆ। ਉਹ ਕਹਿੰਦਾ ਜੇ ਇਨਵਰਟਰ ਦੀ 8 ਸਾਲ ਦੀ ਥੋੜ੍ਹੀ ਲੱਗਦੀ ਆ ਤਾਂ ਬੰਦੇ ਦੀ ਕੀ ਵੈਲਿਊ ਆ, ਬੰਦੇ ਦੀ ਕਿੰਨੀ ਕੁ ਗਰੰਟੀ ਹੈ ਨਾ?
ਸਹੀ ਗੱਲ।
ਅਤੇ ਭਵਿੱਖ 'ਚ ਲੋਕ ਭਵਿੱਖ ਬਾਰੇ ਸੋਚ ਕੇ, ਜਿਵੇਂ ਕਹਿੰਦੇ ਹੁੰਦਾ ਵੀ ਰਸੂਲ ਹਮਜ਼ਾਤੋਜ਼ ਦੀ ਕਿਤਾਬ ਆ ਮੇਰਾ ਦਾਗਿਸਤਾਨ, ਉਹਦੇ 'ਚ ਕਹਿੰਦੇ ਨੇ ਵੀ ਜੇ ਤੁਸੀਂ future ਨੂੰ ਲੈ ਕੇ ਪਿਸਤੌਲ ਦੀ ਨੋਕ 'ਤੇ ਗੋਲੀ ਚਲਾਓਗੇ ਤਾਂ ਤੁਹਾਡਾ ਆਉਣ ਵਾਲਾ ਭਵਿੱਖ ਤੁਹਾਨੂੰ ਤੋਹਫੇ ਨਾਲ ਉਡਾ ਦੂਗਾ।
ਹੂੰ।
ਜਿਹੜੇ ਬੰਦੇ ਪਾਸਟ ਨੂੰ ਸੋਚਦੇ ਨੇ ਤਾਂ ਉਹਦਾ ਭਵਿੱਖ ਉਹਨਾਂ ਦਾ ਖਰਾਬ ਹੋ ਜਾਊਗਾ, ਕਿਉਂਕਿ ਜਿਹੜੀ ਚੀਜ਼ ਲੰਘ ਗਈ ਉਹਦਾ ਫਿਕਰ ਨਹੀਂ ਕਰਨਾ ਚਾਹੀਦਾ।
ਪਰ ਹਨਾ ਆਪਾਂ ਪਾਸਟ ਨੂੰ ਵੀ ਐਨਾਲਾਈਜ਼ ਕਰਦੇ ਰਹਿੰਦੇ, ਨਾਲ ਨਾਲ ਆਪਾਂ ਜਿਹੜਾ ਭਵਿੱਖ ਹੈ ਉਹਦੀ ਵੀ ਚਿੰਤਾ ਕਰਦੇ ਰਹਿੰਦੇ ਆ, ਤਾਂ ਆਪਣਾ ਜਿਹੜਾ ਵਰਤਮਾਨ ਆਪਣਾ ਖਰਾਬ ਹੋ ਰਿਹਾ ਨਾ, ਤਾਂ ਕਿਤੇ ਨਾ ਕਿਤੇ ਉਹ ਆਪਾਂ ਨੂੰ ਚੀਜ਼ਾਂ ਸਟ੍ਰੈਸ ਵੱਲ ਖਿੱਚ ਰਹੀਆਂ ਨੇ, ਹਨਾ।
ਹੂੰ ਹੂੰ ਬਿਲਕੁਲ ਸਹੀ ਹੈ।
ਆਪਾਂ ਨੂੰ ਐਨਜ਼ਾਇਟੀ ਹੋ ਰਹੀ ਹੈ, ਸਟ੍ਰੈਸ ਹੋ ਰਿਹਾ, ਤਾਂ ਕਰਕੇ ਹੀ ਮਤਲਬ ਅੱਜ ਦੇ ਜਿਹੜੇ ਲੋਕ ਨੇ, ਮੋਸਟ ਆਫ ਲੋਕ ਨੇ, ਉਹ ਸਟ੍ਰੈਸਡ ਹੀ ਰਹਿੰਦੇ ਆ ਸਾਰਾ ਦਿਨ।
Depression ਸ਼ਬਦ ਲੋਕਾਂ 'ਚ ਕਿੱਥੋਂ ਆ ਗਿਆ?
ਹੂੰ ਜਿਹੜਾ ਕਿ ਸੁਣਦੇ ਨਹੀਂ ਸੀ ਆਪਾਂ ਕੁਝ ਸਾਲ ਪਹਿਲਾਂ, ਲੇਕਿਨ ਅੱਜ ਇੰਨਾ ਕਾਮਨ ਹੈ ਇਹ ਸ਼ਬਦ ਵੀ ਮੈਨੂੰ ਤਾਂ Depression ਹੋ ਗਿਆ, ਹਨਾ?
Depression. ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਬੀਪੀ ਸ਼ਬਦ, Depression, ਨੌਜਵਾਨਾਂ ਨੂੰ ਸਟ੍ਰੈਸ ਹੋਣ ਲੱਗ ਗਿਆ।
ਹੂੰ
ਫਿਕਰ ਕਿਉਂ ਹੋਣ ਲੱਗ ਗਿਆ? ਕਿਉਂਕਿ ਇੱਕ ਨਾ ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕ ਮਾਹੌਲ, ਇੱਕ ਇਹੋ ਜਿਹਾ ਸਿਸਟਮ ਹੀ ਆਪਣੇ ਨੇੜੇ ਤੇੜੇ ਕਰਤਾ ਵੀ ਹਰ ਬੰਦੇ ਨੂੰ ਇਹ ਲੱਗਦਾ ਵੀ ਯਾਰ ਮੇਰਾ ਅੱਗੇ future ਕੀ ਬਣੂਗਾ, ਮੈਂ ਅੱਗੇ ਕੀ ਕਰਨਾ, ਮੇਰਾ ਅੱਗੇ ਕੀ ਹੋਣਾ ਚਾਹੀਦਾ।
ਹੂੰ
ਚਲੋ ਇਹ ਵੀ ਗੱਲ ਆ ਵੀ future ਨੂੰ ਲੈ ਕੇ ਸਿਕਿਉਰ ਵੀ ਹੋਣਾ ਚਾਹੀਦਾ, ਪਰ ਜੇ ਉਸ ਚੀਜ਼ ਨੂੰ ਆਪਾਂ ਉਸ ਚੀਜ਼ ਦਾ ਫਿਕਰ ਕਰਕੇ ਅੱਜ ਨੂੰ ਉਲਝਾ ਲਈਏ ਜਾਂ ਬੰਦੇ ਦਾ ਜਿਹੜਾ ਵਰਤਮਾਨ ਆ ਬੰਦੇ ਦਾ ਹੋਰ ਗੰਧਲਾ ਹੋ ਜਾਂਦਾ।
ਸਹੀ ਗੱਲ ਹੈ।
ਜੇ ਆਪਾਂ ਸੋਚ ਲਈਏ ਵੀ ਕਈ ਬੰਦੇ, ਇੱਥੇ ਮੇਰਾ ਮਿੱਤਰ ਆ, ਅਸੀਂ ਉਹਨਾਂ ਦੇ ਘਰੇ ਗਏ ਮਿਲਣ ਅਤੇ ਉਹਨੇ ਬੋਰਡ ਲਾਇਆ ਹੋਇਆ, ਵਾਈਟ ਬੋਰਡ।
ਅੱਛਾ।
ਵਾਈਟ ਬੋਰਡ 'ਤੇ ਸਾਰੇ ਹਫਤੇ ਦੀ ਡਿਟੇਲ ਵੀ ਅਗਲੇ ਹਫਤੇ ਮੈਂ ਕੀ ਕਰਨਾ, ਹਫਤੇ ਤੋਂ ਬਾਅਦ ਮੈਂ ਕੀ ਕਰਨਾ, ਸਾਰੇ ਮਹੀਨੇ ਦੀ ਡਿਟੇਲ ਲਿਖੀ ਬੈਠਾ ਉਹ ਬੰਦਾ।
ਹੂੰ ਅੱਛਾ। <laughs>
ਇੱਕ ਤਾਂ ਹੁੰਦਾ ਨਾ ਵੀ ਚਿੰਤਨ ਕਰਨਾ ਕਿਸੇ ਚੀਜ਼ ਦਾ, ਵੀ ਮੈਂ ਕਿਸੇ ਚੀਜ਼ ਦਾ ਚਿੰਤਨ ਕਰ ਰਿਹਾ, ਕਿਆਸ ਕਰ ਰਿਹਾ।
ਹੂੰ
ਲੋਕ ਚਿੰਤਾ ਕਰਦੇ ਨੇ, ਲੋਕਾਂ ਨੂੰ ਇਸ ਗੱਲ ਦਾ ਡਰ ਆ ਵੀ ਅੱਗੇ ਕੀ ਬਣੂਗਾ, ਜਾਂ ਜਿਵੇਂ ਲੋਕ ਇਨਵੈਸਟਮੈਂਟ ਕਰਦੇ ਨੇ, ਚਲੋ ਸੋਹਣੀ ਗੱਲ ਆ ਜੇ ਕੋਈ ਇਨਵੈਸਟਮੈਂਟ ਕਰਦਾ ਬਈ, ਜਿਵੇਂ ਕਹਿੰਦੇ ਹੁੰਦੇ ਆ ਵੀ ਪੈਸਾ ਜੋੜਨਾ ਮਾੜੇ ਸਮੇਂ ਲਈ ਰੱਖਿਆ ਜਾਂਦਾ, ਵੀ ਪੈਸਾ ਜੋੜ ਕੇ ਵੀ ਕਿਸੇ ਵੇਲੇ ਕੋਈ ਭੀੜ ਪੈ ਜੇ ਤਾਂ ਬੰਦਾ ਉਹ ਪੈਸਾ ਵਰਤ ਲੈਂਦਾ।
ਸਹੀ। ਹੂੰ ਸਹੀ ਗੱਲ,
ਪਰ ਉਸ ਚੀਜ਼ ਨੂੰ ਲੈ ਕੇ ਅੱਜ ਜਿਵੇਂ ਕਹਿੰਦੇ ਹੁੰਦੇ ਵੀ ਬਾਹਲੇ ਉਲਝੇ ਬੰਦੇ ਨੂੰ ਨੀਂਦ ਨਹੀਂ ਆਉਂਦੀ, ਪਰ ਉਹ ਨੀਂਦ ਵਾਸਤੇ ਬੰਦਾ ਗੋਲੀ ਲੈਣ ਲੱਗ ਜਾਂਦਾ, ਹੈ ਨਾ। ਜੇ ਹੁਣ ਉਲਝ ਗਏ ਤਾਂ ਭਵਿੱਖ ਤਾਂ ਆਪੇ ਖਰਾਬ ਹੋ ਜਾਊਗਾ।
ਸਹੀ ਗੱਲ ਹੈ।
ਪਰ ਇੱਕ ਹੋਰ ਗੱਲ ਆ, ਪਹਿਲਾਂ ਹੁੰਦਾ ਸੀਗਾ ਵੀ ਨੌਜਵਾਨ ਬੇਫਿਕਰੇ ਆ ਜਾਣ। ਹੁਣ ਮੰਨ ਕੇ ਚਲੋ 15 ਤੋਂ 30 ਸਾਲ ਵਾਲੇ ਬੰਦਿਆਂ 'ਚ, ਨੌਜਵਾਨਾਂ 'ਚ ਇਹ ਬਹੁਤ ਬੋਝ ਆ, ਚਾਹੇ ਉਹ ਮੁੰਡੇ ਚਾਹੇ ਕੁੜੀਆਂ ਨੇ, ਵੀ ਉਹਨਾਂ ਨੂੰ ਲੱਗਦਾ ਰਹਿੰਦਾ ਵੀ ਯਾਰ ਸਾਡਾ ਮੁੰਡਾ ਚੁੱਪ ਕਰਨ ਲੱਗ ਗਿਆ।
ਕਿਉਂ ਚੁੱਪ ਰਹਿਣ ਲੱਗ ਗਏ?
Depression ਮੰਨ ਕੇ ਚਲੋ ਵੀ ਪਿੰਡਾਂ ਵਾਲੀਆਂ ਬੀਬੀਆਂ ਨੂੰ ਵੀ ਪਤਾ ਲੱਗ ਗਿਆ ਵੀ।
ਸਹੀ ਗੱਲ ਹੈ। ਜਿੱਥੇ ਪਹਿਲਾਂ ਪਤਾ ਨਹੀਂ ਸੀ ਹੁੰਦਾ ਫੈਮਲੀਜ਼ ਨੂੰ ਨਾ, ਪਿੰਡਾਂ 'ਚ ਤਾਂ ਬਿਲਕੁਲ ਵੀ ਨਹੀਂ ਸੀ ਪਤਾ ਹੁੰਦਾ ਕਿ ਕੀ ਹੁੰਦਾ ਹੈ ਨਾ, ਇੱਦਾਂ ਦਾ ਤਾਂ ਕੁਝ ਹੁੰਦਾ ਹੀ ਨਹੀਂ, ਹਨਾ?
ਹੂੰ ਹੂੰ ਬਿਲਕੁਲ। ਹੂੰ
ਤੇ ਹੁਣ ਇਹ ਚੀਜ਼ ਆਮ ਹੋ ਗਈ ਹੈ, ਹਨਾ? ਹੁਣ ਆਪਾਂ ਪਹਿਲਾਂ ਐਂ ਸੋਚਦੇ ਸੀਗੇ ਕਿ ਸ਼ਾਂਤੀ 'ਚ ਕਿਤੇ ਜਾ ਕੇ ਬੈਠੇ, ਹਨਾ?
ਹਾਂ।
ਹੁਣ ਆਪਾਂ ਪਾਰਕਾਂ 'ਚ ਜੇ ਠੰਡੀ ਠੰਡੀ ਹਵਾ ਚੱਲ ਰਹੀ ਹੈ, ਵਧੀਆ ਜਿਹਾ ਮੌਸਮ ਹੈ, ਹਨਾ, ਆਪਾਂ ਬਹਿ ਜਾਈਏ ਉੱਥੇ ਵੀ ਬੰਦੇ ਨੂੰ ਨਾ ਇਹੀ ਲੱਗਦਾ ਰਹਿੰਦਾ ਬਿੱਲ ਪੇ ਕਰਨੇ ਹੈ, ਅਗਲੇ ਹਫਤੇ ਕੀ ਕਰੂੰਗਾ, ਹਨਾ?
ਹੂੰ ਹੂੰ ਕੀ ਕਰੋ।
ਇਹੀ ਚਿੰਤਾ ਚੱਲਦੀ ਰਹਿੰਦੀਆਂ ਨੇ।
ਇੱਕ ਵੱਡੀ ਵੱਡੀ ਦਿੱਕਤ ਨਾ ਫੋਨ।
ਫੋਨ ਨੇ ਖਰਾਬ ਕੀਤਾ।
ਕੁਦਰਤ ਨੂੰ ਲੋਕ ਇੰਜੋਏ ਕਰਨੋਂ ਹਟ ਗਏ।
ਹੂੰ
ਜੇ ਮੀਂਹ ਪੈ ਰਿਹਾ ਤਾਂ ਰੀਲ ਬਣਾ ਲਓ, ਜੇ ਧੁੱਪ ਆ ਤਾਂ ਰੀਲ ਬਣਾ ਲਓ। ਜੇ ਲੱਗਦਾ ਵੀ ਅੱਜ ਕਿਸੇ ਪਾਸੇ ਆਪਾਂ ਘੁੰਮਣ ਗਏ ਹਾਂ ਤਾਂ ਅੱਖਾਂ ਨੂੰ ਸਕੂਨ ਦੇਣ ਨਾਲੋਂ ਆਪਾਂ ਫੋਨ 'ਚ ਰਿਕਾਰਡ ਵੱਧ ਕਰਦੇ ਹਾਂ।
ਲੋਕ ਨਾ, ਲੋਕਾਂ 'ਚ ਦੇਖਾ ਦੇਖੀ ਦਿਖਾਵਾ ਵੱਧ ਗਿਆ।
ਚਲੋ ਇਹ ਤਾਂ ਤੁਸੀਂ ਸਕੂਨ ਦੀ ਗੱਲ ਕੀਤੀ ਹੈ ਨਾ, ਇੱਥੇ ਜੇ ਕੋਈ ਸੜਕ ਤੇ ਲੜ ਵੀ ਰਿਹਾ ਤਾਂ ਛਡਾਉਣ ਨਾਲੋਂ ਲੋਕ ਕੀ ਕਰਦੇ ਆ, ਉਹਨੂੰ ਕੈਪਚਰ ਕਰਨ ਲੱਗ ਜਾਂਦੇ।
ਹਾਂ, ਕੈਪਚਰ ਕਰਨ ਲੱਗ ਜਾਂਦੇ ਨੇ, ਹਾਂ, ਕਿਉਂਕਿ ਲੋਕਾਂ ਦੇ ਨਾ ਦਿਮਾਗ ਦੇ ਦਾਇਰੇ ਇਦਾਂ ਦੇ ਬਣ ਗਏ। ਲੋਕਾਂ ਨੂੰ ਇਹ ਲੱਗਦਾ ਵੀ ਮੈਂ ਤਾਂ ਦੇਖਿਆ, ਮੈਂ ਲੋਕਾਂ ਨੂੰ ਦਿਖਾਵਾਂ।
ਪਰ ਇਹਦੇ ਨਾਲ ਦਿਖਾਵਾ ਨਹੀਂ ਵੱਧ ਗਿਆ? ਆਪਾਂ ਦੇਖਦੇ ਆਪਣੇ ਆਲੇ ਦੁਆਲੇ ਹਨਾ, ਦਿਖਾਵਾ ਥੋੜਾ ਜ਼ਿਆਦਾ ਵੱਧ ਗਿਆ, ਆਪਾਂ ਅੱਜ 'ਚ ਨਹੀਂ ਜਿਉ ਰਹੇ।
ਦਿਖਾਵਾ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਲੋਕਾਂ ਨੂੰ ਨਾ ਪਰੋਸ ਕੇ ਦੇਤਾ ਸਾਰਾ ਕੁਛ।
ਸਹੀ ਗੱਲ ਹੈ।
ਲੋਕਾਂ ਨੂੰ ਲੀੜਾ ਕੱਪੜਾ,
ਹੂੰ।
ਤੁਹਾਡੇ ਹੱਥ 'ਚ ਫੋਨ ਕਿਹੜਾ, ਤੁਸੀਂ ਕਾਹਦੇ 'ਤੇ ਆਏ ਹੋ।
ਹਾਂ, ਤੇ ਉਹੀ ਤੁਹਾਡਾ ਫਿਰ ਸਟੈਂਡਰਡ ਦੱਸਦਾ ਹੈ ਹਨਾ ਅੱਜ ਕੱਲ੍ਹ ਕਿ ਤੁਸੀਂ ਕੀ ਕੱਪੜੇ ਪਾਏ ਹੈ।
ਹਾਂ, ਫਿਰ ਉਸ ਚੀਜ਼ ਨੂੰ ਬਰਕਰਾਰ ਰੱਖਣ ਵਾਸਤੇ ਪਹਿਲਾਂ ਤਾਂ ਮੇਰੇ ਵਰਗਾ ਮਾਤੜ ਬੰਦਾ ਘਰੋਂ ਪੈਸੇ ਫੜ ਫੜ ਕੇ ਲੀੜਾ ਕੱਪੜਾ ਪਾ ਲੈਂਦਾ।
ਹੂੰ।
ਫਿਰ ਜਦੋਂ ਆਪਦੇ 'ਤੇ ਭੀੜਾਂ ਪੈ ਜਾਂਦੀਆਂ ਨੇ, ਆਪ ਕਮਾਉਣਾ ਪੈਂਦਾ। ਫਿਰ ਉਹ ਤੋਂ ਬਾਅਦ ਜਦੋਂ ਉਹ ਚੀਜ਼ ਮੇਨਟੇਨ ਨਹੀਂ ਹੁੰਦੀ, ਫਿਰ ਬੰਦੇ ਦੇ ਫਿਰ ਬੋਝ ਬਣਦਾ ਹੈ ਨਾ, ਕਿਉਂਕਿ ਪਹਿਲਾਂ ਖੁੱਲ੍ਹਾ ਐਸ਼ ਕੀਤਾ ਹੁੰਦਾ।
ਫਿਰ ਸਟ੍ਰੈਸ ਹੁੰਦਾ ਹੈ, ਸਹੀ ਗੱਲ ਹੈ, ਬੋਝ ਬਣਦਾ ਹੈ। ਹੂੰ।
ਫਿਰ ਜਦੋਂ ਜਿਵੇਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਆ, ਕੋਈ ਨਾ, ਜਦੋਂ ਤੂੰ ਕਮਾਉਣ ਲੱਗਿਆ ਨਾ, ਫਿਰ ਤੈਨੂੰ ਪਤਾ ਲੱਗੂ ਵੀ ਕਿਵੇਂ ਕਮਾਈ ਜਾਂਦੇ।
ਫਿਰ ਤੈਨੂੰ ਪਤਾ ਲੱਗੂਗਾ।
ਹੁਣ ਤਾਂ ਕਹਿੰਦਾ ਤੂੰ ਸ਼ੇਖ ਵਾਂਗੂ 12 ਵਜੇ ਤੱਕ ਉੱਠਦਾ ਨਹੀਂ ਨਾ।
ਹੂੰ।
ਜਦੋਂ ਦਿਮਾਗ 'ਤੇ ਲੋਡ ਬਣੂਗਾ, ਜਾਂ ਮੰਨ ਕੇ ਚਲੋ ਵੀ 9 ਤੋਂ 6 ਵਾਲੀ ਨੌਕਰੀ 'ਚ ਜਦੋਂ ਬੰਦਾ ਪੈ ਜਾਂਦਾ ਨਾ, ਫਿਰ ਉਹ ਤੋਂ ਬਾਅਦ ਸਟ੍ਰੈਸ ਵੱਧਦਾ।
ਹੂੰ।
ਲੋਕਾਂ ਨੇ ਆਪਦੇ ਆਪ ਨੂੰ ਢਾਲ ਲਿਆ ਕਿ ਜਿਵੇਂ ਜਿਵੇਂ ਦੋ ਦਹਾਕੇ ਆਈਲੈਟਸ ਦੇ ਆਏ ਸੀਗੇ ਵੀ ਫਲਾਨੇ ਦੇ ਤਾਏ ਦੀ ਕੁੜੀ ਗਈ ਆ ਬਾਹਰ, ਮੈਂ ਵੀ ਜਾਵਾਂ, ਤਾਏ ਦਾ ਮੁੰਡਾ ਕੈਨੇਡਾ ਗਿਆ, ਮੈਂ ਵੀ ਜਾਵਾਂ।
ਬਿਲਕੁਲ। ਮੈਂ ਵੀ ਜਾਵਾਂ।
ਉਹਨਾਂ ਨੇ ਇੱਕ ਬੈਰੀਅਰ ਚਾਰੇ ਪਾਸੇ ਬੰਦੇ ਦੇ ਦਿਮਾਗ 'ਚ ਇੱਕ ਤਰ੍ਹਾਂ ਦਾ ਮਾਹੌਲ ਇਹੋ ਜਿਹਾ ਬਣਾਤਾ ਕਿ ਜੇ ਤੁਸੀਂ ਆਈਲੈਟਸ ਕਰਕੇ ਬਾਹਰ ਨਾ ਗਏ, ਆਈਲੈਟਸ ਤੁਹਾਡੀ ਕਲੀਅਰ ਹੀ ਨਾ ਹੋਈ, ਤਾਂ ਤੁਸੀਂ ਕਾਸੇ ਜੋਗੇ ਨਹੀਂ ਪੰਜਾਬ 'ਚ, ਇੱਥੇ ਤੁਹਾਡਾ ਕੁਛ ਨਹੀਂ ਬਣਨਾ।
ਹਾਂ, ਇੱਥੇ ਤੁਹਾਡਾ ਕੁਝ ਵੀ ਨਹੀਂ ਬਣਨਾ ਹਨਾ। ਹੂੰ।
ਕਹਿੰਦੇ ਉਹ ਬੰਦੇ ਨੇ ਜਿਨ੍ਹਾਂ ਨੇ ਇੱਥੇ ਕੁਛ ਨਹੀਂ ਕੀਤਾ।
ਇਹ ਤਾਂ ਹੈ।
ਜਿਹਨੇ ਰੁਜ਼ਗਾਰ ਜਾਂ ਰੋਟੀ ਖਾਣੀ ਆ, ਉਹ ਤਾਂ ਇੱਥੇ ਪੈਂਚਰ ਲਵਾ ਕੇ ਵੀ ਜਾਂ ਬੂਟ ਪਾਲਿਸ਼ ਕਰਕੇ ਵੀ ਰੋਟੀ ਤਾਂ ਖਾਈ ਜਾਂਦਾ। ਨਾਲੇ ਪੰਜਾਬ 'ਚ ਕੌਣ ਭੁੱਖਾ ਮਰਦਾ muskan? Punjab 'ਚ ਕਿਹਨੂੰ ਐਂ ਲੱਗਦਾ ਵੀ ਯਾਰ ਮੈਂ ਅੱਜ ਕੰਮ ਨਾ ਕੀਤਾ ਤਾਂ ਸ਼ਾਮ ਨੂੰ ਮੈਨੂੰ ਰੋਟੀ ਨਹੀਂ ਮਿਲਣੀ?
ਹੂੰ, ਸਹੀ ਗੱਲ।
ਅਤੇ ਜੇ ਮੰਨ ਕੇ ਚਲੋ ਭਵਿੱਖ ਨੂੰ ਲੈ ਕੇ ਚਿੰਤਾ ਕਰਾਂਗੇ ਆਪਾਂ, ਭਵਿੱਖ ਤਾਂ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਇੱਕ ਸਕ੍ਰਿਪਟ ਆ ਜ਼ਿੰਦਗੀ ਬੰਦੇ ਦੀ। ਜਿਹੜਾ ਕੁਛ ਜੇ ਆਪਾਂ ਗੁਰਬਾਣੀ ਦੇ ਹਵਾਲੇ ਨਾਲ ਵੀ ਜੇ ਆਪਾਂ ਕਰ ਲਈਏ ਨਾ ਵੀ ਸੋਚਿਆ ਸੋਚ ਨਾ ਹੋਵਈ, ਜੇ ਬੰਦਾ ਬਾਹਲਾ ਸੋਚੂਗਾ ਤਾਂ ਕੁਛ ਸਵਾਰ ਨਹੀਂ ਸਕਦਾ ਗਾ ਆਪਦਾ। ਜੇ ਬੰਦਾ ਮੈਂ ਸੋਚਾਂ ਵੀ ਮੈਂ 2027 'ਚ, ਜਿਵੇਂ ਇਲੈਕਸ਼ਨਾਂ ਚੱਲ ਰਹੀਆਂ ਨੇ ਹੁਣ, ਜੇ ਬੰਦਾ ਇਹ ਸੋਚ ਲੇ ਵੀ 27 'ਚ ਮੈਂ MLA MP ਬਣੂੰਗਾ, 27 'ਚ ਮੈਂ ਜਾ ਕੇ MC ਖੜੂੰਗਾ, ਉਹ ਭਵਿੱਖ ਦੀ ਚਿੰਤਾ ਕਰ ਲਈ, ਫਿਰ ਉਹ ਦਿਮਾਗ 'ਤੇ ਲੋਡ ਪਾ ਲੈਂਦੇ ਨੇ।
ਹੂੰ।
ਫਿਰ ਜਿਵੇਂ ਮੇਰੀ ਮਾਤਾ ਕਹਿੰਦੇ ਹੁੰਦੇ ਆ, ਕਹਿੰਦੇ ਨੇ ਵੀ ਜੇ ਦਿਮਾਗ 'ਤੇ ਲੋਡ ਹੀ ਨਾ ਪਾਇਆ ਤੇ ਡਾਕਟਰ ਕਿੱਥੇ ਜਾਣਗੇ ਵਿਚਾਰੇ, ਹੈ ਨਾ? ਸਟ੍ਰੈਸ ਇਹੋ ਜਿਹਾ ਬਣਾ ਲਿਆ।
ਵਿਦਿਆਰਥੀਆਂ ਦੇ ਜੇ ਸਟੂਡੈਂਟ ਜ਼ਿੰਦਗੀ ਆਪਾਂ ਯੂਨੀਵਰਸਿਟੀਆਂ 'ਚ ਪੜ੍ਹੇ ਹਾਂ, ਯੂਨੀਵਰਸਿਟੀਆਂ 'ਚ ਇਹ ਹੁੰਦਾ ਸੀਗਾ ਵੀ ਉਹਦੇ ਇੰਨੇ ਪਰਸੈਂਟ ਆ ਅਤੇ ਘਰੇ ਮੈਂ ਦੱਸਣਾ ਕਿੰਨੇ ਪਰਸੈਂਟ ਆਉਣਗੇ, ਕਿੰਨੇ ਪਰਸੈਂਟ ਨਹੀਂ ਆਉਣਗੇ। ਇਹ ਗੇੜ ਇਹੋ ਜਿਹਾ ਬਣ ਗਿਆ ਵੀ ਜਿੰਨਾ ਚਿਰ ਆਸੇ ਪਾਸੇ ਵਾਲਾ ਬੰਦਾ ਇਹ ਨਹੀਂ ਸੋਚਦਾ ਵੀ ਉਹਦੇ ਕਿੰਨੇ ਪਰਸੈਂਟ ਨੰਬਰ ਆਏ ਸੀ ਤਾਂ ਮੈਂ ਘਰੇ ਕੀ ਕਹੂੰਗਾ, ਇਹ ਵੀ ਇੱਕ ਬੋਝ ਹੈ। ਉਹਦੇ ਕੋਲੇ ਗੱਡੀ ਆ, ਉਹਦੇ ਕੋਲੇ ਕਿਹੜਾ ਫੋਨ ਆ, ਜਿਨ੍ਹਾਂ 'ਚ ਮੈਂ ਬੈਠਣਾ ਉਹਦੇ ਕਿਹੋ ਜਿਹੇ ਲੀੜੇ ਕੱਪੜੇ ਪਾਏ ਆ।
ਪਰ ਅੱਜ ਕੱਲ੍ਹ ਜਿਹਦੇ ਕੋਲ ਹੈਗਾ ਉਹ ਫਿਰ ਖੁਸ਼ ਨਹੀਂ ਹੈਗਾ ਉਹਦੇ 'ਚ, ਮੈਨੂੰ ਫਿਰ ਹੋਰ ਚਾਹੀਦਾ ਹੈ, ਮੈਨੂੰ ਹੋਰ ਚਾਹੀਦਾ, ਇੱਦਾਂ ਬੰਦਾ ਸੈਟਿਸਫਾਈ ਨਹੀਂ ਹੁੰਦਾ। ਇਹਦਾ ਵੀ ਇੱਕ ਸਟ੍ਰੈਸ ਹੈ। ਅੱਜ ਕੱਲ੍ਹ ਹਰ ਇੱਕ ਚੀਜ਼ 'ਚ ਸਟ੍ਰੈਸ ਹੈ।
ਜੇ ਬੰਦਾ 10,000 ਕਮਾਉਂਦਾ, ਉਹਨੂੰ ਲੱਗਦਾ 20 ਕਦੋਂ ਕਮਾਉਣ ਲੱਗੂਗਾ, ਹੈ ਨਾ।
ਵੀ ਹਾਂ, ਸਹੀ ਗੱਲ।
ਇੱਕ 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 ਥਾਂ 'ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਤਮਾ ਤਾਂ ਭਰਦੀ ਨਹੀਂ, ਪਰ ਉਸ ਤਮਾ ਦੇ ਗੇੜ 'ਚ ਰੋਗ ਵੱਧ ਜਾਂਦੇ ਨੇ। ਉਸ ਤਮਾ 'ਚ ਹੀ ਬੰਦਾ ਆਪਦੇ ਆਪ ਨੂੰ, ਕਈ ਬੰਦੇ ਊਈਂ ਧੁਰੋਂ ਹੀ ਨੈਗੇਟਿਵ ਹੁੰਦੇ ਨੇ, ਜਿਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਨਾ ਮੇਰਾ ਤਾਂ ਕੁਛ ਬਣਿਆ ਹੀ ਨਹੀਂ, ਨਾ ਮੇਰਾ ਤਾਂ ਕੁਛ ਬਣਿਆ ਹੀ ਨਹੀਂ। ਪਰ ਜੇ ਬੰਦਾ
ਪਰ ਉਹਨਾਂ ਦਾ ਫਿਰ ਬਣ ਵੀ ਜਾਵੇ ਨਾ, ਉਹ ਫਿਰ ਵੀ ਸੈਟਿਸਫਾਈ ਨਹੀਂ ਹੁੰਦੇ, ਹਨਾ?
ਸੈਟਿਸਫਾਈ ਨਹੀਂ ਹੁੰਦਾ,
ਉਹ ਕਹਿੰਦੇ ਜੀ ਕੁਛ ਨਹੀਂ ਹੈਗੀ ਸਾਡੀ ਜ਼ਿੰਦਗੀ, ਤਾਂ ਕੁਛ ਨਹੀਂ ਹੈਗੀ।
ਪਰ ਜੇ ਉਹ ਆਪ ਤੋਂ ਨੀਵੇਂ ਵੱਲ ਵੇਖ ਲੈਣ, ਜੇ ਤੁਸੀਂ ਅੱਜ ਮੋਟਰਸਾਈਕਲ ਸਕੂਟਰੀ 'ਤੇ ਜਾ ਰਹੇ ਆ ਤਾਂ ਜਿਹੜਾ ਸਾਈਕਲ 'ਤੇ ਜਾ ਰਿਹਾ ਉਹ ਵੀ ਤਾਂ ਸਰਵਾਈਵ ਕਰ ਹੀ ਰਿਹਾ ਨਾ।
ਸਹੀ ਹੈ।
ਉਹਨਾਂ ਲਈ ਵੇਖ ਕੇ ਦਿਮਾਗ 'ਤੇ ਬੋਝ ਉਦੋਂ ਹੀ ਵੱਧਦਾ ਹੁੰਦਾ ਜਦੋਂ ਤੁਸੀਂ ਤਾਂਹ ਨੂੰ ਝਾਕਦੇ ਆ। ਜੇ ਤੁਸੀਂ ਇਹ ਸੋਚਦੇ ਆ ਵੀ ਉਹਦੇ ਕੋਲ ਆਹ ਗੱਡੀ ਆ, ਉਹਦੇ ਕੋਲ ਆਹ ਘਰ ਆ, ਉਹਦੇ ਕੋਲ ਆਹ ਫੋਨ ਆ, ਤਾਂ ਫਿਰ ਤੁਸੀਂ ਉੱਧਰ ਨੂੰ ਉਸ ਦੌੜ 'ਚ ਭੱਜਣ ਵਾਸਤੇ ਤੇਜ਼ੀ ਵਰਤੋਗੇ। ਫਿਰ ਜਦੋਂ ਤੇਜ਼ ਭੱਜਾਂਗੇ ਸਾਹ ਤਾਂ ਚੜੂਗਾ, ਫਿਰ ਦਿਮਾਗ ਦੀਆਂ ਨਾੜਾਂ ਇਸ ਹਿਸਾਬ ਨਾਲ ਬੰਦੇ ਨੂੰ ਦਬੋਚ ਲੈਂਦੀਆਂ ਨੇ ਚਾਰੇ ਪਾਸੋਂ, ਕਿਉਂਕਿ ਹਰ ਬੰਦੇ ਨੂੰ ਐਂ ਲੱਗਦਾ ਰਹਿੰਦਾ ਵੀ ਮੈਂ ਲੋਕਾਂ, ਇਹ ਬਹੁਤ ਵਹਿਮ ਆ ਵੀ ਲੋਕ ਤੁਹਾਨੂੰ ਨੋਟ ਕਰ ਰਹੇ ਨੇ ਵੀ ਤੁਸੀਂ ਕੀ ਕਰ ਰਹੇ ਆ। ਹਰ ਬੰਦੇ ਨੇ ਆਪਦਾ ਆਪ ਕਦੇ ਵੀ ਨਹੀਂ ਵੇਖਿਆ ਹੁੰਦਾ, ਪਰ ਬੰਦੇ ਨੂੰ ਐਂ ਲੱਗਦਾ ਫਲਾਨਾ ਕੀ ਕਹੂਗਾ, ਫਲਾਨਾ ਨੇ, ਚਾਰ ਲੋਕ ਕੀ ਕਹਿਣਗੇ, ਰਿਸ਼ਤੇਦਾਰ
ਚਾਰ ਲੋਕ ਕੀ ਕਹਿਣਗੇ, ਹਨਾ? ਆਮ ਐਂ ਕਿ ਰਿਸ਼ਤੇਦਾਰ ਕੀ ਕਹਿਣਗੇ, ਚਾਰ ਲੋਕ ਕੀ ਕਹਿਣਗੇ, ਉਹਦੇ ਕਰਕੇ ਆਪਾਂ ਕੁਛ ਕਰ ਨਹੀਂ ਸਕਦੇ, ਫਿਰ ਜੋ ਆਪਾਂ ਕਰਨਾ ਚਾਹੁੰਦੇ ਹਾਂ ਉਹ ਵੀ ਨਹੀਂ ਕਰਦੇ।
ਕੀ ਕਹਿਣ। ਬਿਲਕੁਲ।
ਅੱਛਾ jaspreet, ਤੁਸੀਂ ਕੀ ਕਰਦੇ ਹੋ ਉਦੋਂ ਜਦੋਂ ਸਟ੍ਰੈਸ ਹੁੰਦਾ, ਕਿਹਦੇ ਨਾਲ ਸਮਾਂ ਬਿਤਾਉਣਾ ਵਧੀਆ ਲੱਗਦਾ?
ਇਹ ਤਾਂ ਹਰ ਬੰਦੇ ਨੂੰ ਇਹ ਜਾਂਚ ਆ ਜਾਣੀ ਚਾਹੀਦੀ ਆ ਕਿ ਜਦੋਂ ਤੁਸੀਂ ਇਕੱਲੇ ਬੈਠੇ ਆ, ਤੁਸੀਂ ਇੱਕ ਸ਼ੀਸ਼ਾ ਹੋਣਾ ਚਾਹੀਦਾ ਤੁਹਾਡਾ ਵੀ ਤੁਸੀਂ ਕੀ ਕੀਤਾ, ਉਹਦਾ ਚਿੰਤਨ ਕਰਨਾ ਚਾਹੀਦਾ ਵੀ ਜਾਂ ਸਟ੍ਰੈਸ ਜਾਂ Depression ਤੋਂ ਬਚਣ ਵਾਸਤੇ ਇੰਨਾ ਹੀ ਸੋਚ ਲਵੇ ਵੀ 2020 'ਚ ਮੇਰੇ ਕੋਲ ਕੀ ਸੀ, 2025 'ਚ ਮੇਰੇ ਕੋਲ ਕੀ ਆ।
ਅੱਜ ਕੀ ਹੈ?
ਇਹ ਪੈਮਾਨਾ ਜ਼ਰੂਰ ਹੋਣਾ ਚਾਹੀਦਾ। ਜੇ ਮੈਂ ਸੋਚ ਲਿਆ ਵੀ 2020 'ਚ ਤਾਂ ਮੇਰੇ ਕੋਲ ਯਾਰ ਆਹ ਚੀਜ਼ਾਂ ਸੀ, ਪਰ ਉਹਦੇ ਨਾਲੋਂ ਆਹ ਚੀਜ਼ਾਂ ਹੁਣ ਵੱਧ ਗਈਆਂ ਮੇਰੇ ਕੋਲ।
ਪਰ ਇੱਕ ਚੀਜ਼ ਇਹ ਵੀ ਹੈ, ਹੁਣ ਪਾਸਟ ਬਾਰੇ ਵੀ ਬੰਦਾ ਕਦੇ ਕਦੇ ਬੰਦਾ ਕੀ ਹੁੰਦਾ, ਪਾਸਟ 'ਚ ਹੀ ਰਹਿੰਦਾ ਨਾ, ਉਹ ਆਪਣੇ future ਬਾਰੇ ਸੋਚਦਾ ਤੇ ਮੈਂ ਅੱਜ ਕੀ ਕਰ ਰਿਹਾ, ਮੈਂ ਅੱਜ ਕੀ ਜਿਉ ਰਿਹਾ ਜ਼ਿੰਦਗੀ, ਉਹ ਨਹੀਂ ਉਹ ਇੰਜੋਏ ਕਰਦਾ ਹੈਗਾ।
ਪਰ ਇੱਕ ਸੰਗਤ ਬਹੁਤ ਮੈਟਰ ਕਰਦੀ ਹੈ। ਤੁਹਾਡੇ ਗੇੜ 'ਚ, ਤੁਹਾਡੇ ਨੇੜੇ ਤੇੜੇ ਕਿਹੋ ਜਿਹੇ ਬੰਦੇ ਰਹਿੰਦੇ ਨੇ। ਜੇ ਤੁਸੀਂ ਵਿਹਲੜਾਂ ਦੀ ਟੋਲੀ 'ਚ ਰਹਿੰਦੇ ਆ ਤਾਂ ਤੁਹਾਨੂੰ future ਦਾ ਫਿਕਰ ਹੀ ਨਹੀਂ ਹੈ, ਉਹ ਤਾਂ ਜਮਾਂ ਹੀ ਰਿਲੈਕਸ ਨੇ ਬੰਦੇ ਜਿਨ੍ਹਾਂ ਨੇ ਫਿਕਰ ਹੀ ਨਹੀਂ ਕਰਨਾ, ਹੈ ਨਾ। ਜੇ ਤੁਸੀਂ ਪੜ੍ਹਾਈ ਵਾਲੇ ਸਰਕਲ 'ਚ ਰਹਿੰਦੇ ਹੋ ਜਾਂ ਜੇ ਤੁਸੀਂ ਨੌਕਰੀ ਪੇਸ਼ੇ ਵਾਲੇ ਬੰਦਿਆਂ 'ਚ ਰਹਿੰਦੇ ਹੋ, ਤੁਹਾਡੇ ਦਿਮਾਗ 'ਤੇ ਬੋਝ ਬਣੂਗਾ। ਕਈ ਜਵਾਕ ਲਾਇਬ੍ਰੇਰੀ 'ਚ ਬੈਠੇ ਹੁੰਦੇ ਨਾ, ਉਹਦਾ ਆਪਦਾ ਮਨ ਨਹੀਂ ਕਰਦਾ ਹੁੰਦਾ, ਪਰ ਨਾਲ ਦੇ ਨੂੰ ਵੇਖ ਕੇ ਐਂ ਲੱਗਦਾ ਕਿ ਯਾਰ ਵੀ ਇਹ ਘੰਟੇ ਤੋਂ ਬੈਠਾ ਅਤੇ ਮੈਂ ਜੇ 5-5 ਮਿੰਟ ਬਾਅਦ ਉੱਠ ਕੇ ਜਾਊਂਗਾ ਤਾਂ ਇਹ ਕੀ ਕਹੂਗਾ, ਪੜ੍ਹਦਾ ਨਹੀਂ ਹੈ, ਟਾਈਮ ਪਾਸ ਕਰਦਾ।
ਪੜ੍ਹ ਰਿਹਾ, ਸਹੀ ਗੱਲ। ਇਹ ਕੀ ਸੋਚੂਗਾ ਕਿ ਪੜ੍ਹਦਾ ਨਹੀਂ ਹੈਗਾ, ਟਾਈਮ ਪਾਸ ਕਰ ਰਿਹਾ ਕੋਈ।
ਜੇ ਤੁਸੀਂ ਜਿਹੋ ਜਿਹੇ ਸਰਕਲ 'ਚ ਰਹਿੰਦੇ ਹੋ, ਜਿਹੋ ਜਿਹੀ ਸੁਸਾਇਟੀ 'ਚ ਰਹਿੰਦੇ ਆ, ਉਹਦਾ ਤੁਸੀਂ ਅਸਰ ਕਬੂਲ ਲੈਂਦੇ ਆ। ਜੇ ਤੁਸੀਂ
ਅੱਛਾ, ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਅਸਰ ਛੇਤੀ ਕਬੂਲਣ ਲੱਗ ਗਏ ਹਾਂ ਹੁਣ, ਹਨਾ, ਕਿ ਆਪਾਂ ਜੋ ਵੀ ਚੀਜ਼ ਦੇਖਦੇ ਹਾਂ ਉਹਦੇ ਵਾਂਗ ਹੀ ਬਣਨਾ ਚਾਹੁੰਦੇ ਹਾਂ? ਕੁਛ ਵੀ ਦੇਖਦੇ ਹਾਂ, ਅੱਜ ਕੱਲ੍ਹ ਤਾਂ ਚਲੋ ਮੋਬਾਈਲ ਆ ਗਏ ਨੇ, ਹਨਾ, ਮੋਬਾਈਲ 'ਤੇ ਆਪਾਂ ਜੋ ਵੀ ਚੀਜ਼ ਦੇਖਦੇ ਹਾਂ ਉਹੀ ਚੀਜ਼ ਅਪਣਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ, ਹਨਾ, ਅੱਜ ਕੱਲ੍ਹ ਤਾਂ।
ਬਹੁਤ ਵਧੀਆ ਵਿਦਵਾਨ ਨੇ, ਬਹੁਤ ਵੱਡੇ ਵਿਦਵਾਨ ਨੇ, ਹਰਪਾਲ ਸਿੰਘ ਪੰਨੂ ਹੁਣਾਂ ਨੇ ਲਿਖਿਆ ਸੀ। ਉਹ ਕਹਿੰਦੇ ਨੇ ਕਿ ਜਦੋਂ ਆਪਾਂ ਮੱਝਾਂ ਨੂੰ ਖੁਰਲੀ 'ਚ ਪੱਠੇ ਸਿੱਟ ਦਿੰਦੇ ਹਾਂ, ਵਿੱਚੇ ਤੂੜੀ ਸਿੱਟ ਦਿੰਦੇ ਹਾਂ, ਵਿੱਚੇ ਫੀਡ ਪਾ ਦਿੰਦੇ ਹਾਂ, ਵਿੱਚੇ ਕੋਈ ਹੋਰ ਕੋਈ ਚੀਜ਼ ਸਿੱਟ ਦਿਓ, ਪਰ ਪਸ਼ੂ ਨੂੰ ਵੀ ਇਹ ਗੱਲ ਦਾ ਪਤਾ, ਮੱਝ ਨੂੰ ਵੀ ਇਹ ਗੱਲ ਦਾ ਪਤਾ ਵੀ ਉਹਨੇ ਕਿਹੜੀ ਚੀਜ਼ ਖਾਣੀ ਆ।
ਹੂੰ
ਵੀ ਜੇ ਉਹਦੇ ਮੂਹਰੇ ਖੁਰਲੀ 'ਚ ਢੇਰ ਲੱਗਿਆ, ਉਹਨੂੰ ਪਤਾ ਵੀ ਇਹਦੇ 'ਚੋਂ ਕੰਮ ਵਾਲਾ ਫੀਡ ਆ ਜਾਂ ਪੱਠੇ ਆ ਜਾਂ ਤੂੜੀ ਆ। ਜੇ ਇੱਕ ਪਸ਼ੂ ਦੀ ਬੁੱਧੀ ਇਹ ਸੋਚ ਸਕਦੀ ਹੈ ਵੀ ਉਹਨੇ ਕੀ ਚੀਜ਼ ਚੱਕਣੀ ਹੈ, ਕੀ ਚੀਜ਼ ਖਾਣੀ ਹੈ, ਤਾਂ ਇਨਸਾਨ ਦੀ ਤਾਂ ਬਹੁਤ ਸ਼ਾਰਪ ਮਾਈਂਡ ਆ ਬੰਦੇ ਨੂੰ ਤਾਂ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਫੋਨ 'ਤੇ ਆਪਾਂ ਸਕਰੋਲ ਕਰੀ ਜਾਂਦੇ ਹਾਂ, ਜੇ ਆਪਾਂ ਅੱਧਾ ਘੰਟਾ ਫੋਨ ਚਲਾਇਆ ਤਾਂ ਤੁਹਾਨੂੰ ਤਾਂ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਕਿੱਥੇ ਜਾ ਕੇ ਕਿਹੜੀ ਚੀਜ਼ ਆਪਾਂ ਸੁਣਨੀ ਹੈ।
ਹੂੰ
ਇਹ ਅਵੇਅਰਨੈਸ ਤਾਂ ਹੋਣੀ ਜ਼ਰੂਰੀ ਹੈ ਬੰਦੇ ਨੂੰ ਵੀ ਜਿਹੜੇ ਅਸਰ ਕਬੂਲਣ ਦੀ ਗੱਲ ਆ, ਜੇ ਤੁਸੀਂ ਅਸਰ ਹੀ ਕਬੂਲਣਾ ਤਾਂ ਕਿੰਨੀ ਹਿਸਟਰੀ ਪਈ ਆ, ਤੁਸੀਂ ਜੇ ਕਿਸੇ ਦੀ ਹਿਸਟਰੀ ਪੜ੍ਹ ਕੇ ਉਹਦਾ ਅਸਰ ਕਬੂਲ ਲਓ। ਜ਼ਰੂਰੀ ਤਾਂ ਨਹੀਂ ਹੈ ਵੀ ਤੁਸੀਂ ਨੈਗੇਟਿਵ ਬੰਦਿਆਂ ਦਾ ਅਸਰ ਹੀ ਕਬੂਲਣਾ। ਜਿਵੇਂ ਆਪਣੇ ਇੱਕ ਮਿੱਥ ਬਣੀ ਆ ਕਿ ਕਲਾਕਾਰ ਤਾਂ ਹਥਿਆਰਾਂ ਦੇ ਗਾਣੇ ਗਾਉਂਦੇ ਨੇ, ਕਲਾਕਾਰ ਤਾਂ ਕੁੜੀਆਂ ਚਿੜੀਆਂ ਦੀ ਗੱਲ ਹੀ ਕਰਦੇ ਨੇ। ਪਰ ਜੇ ਤੁਸੀਂ ਇਹ ਸੋਚ ਲਓ ਵੀ ਕਿਹੜੇ ਕਲਾਕਾਰ ਤੋਂ ਆਪਾਂ ਕਿਹੜੀ ਚੀਜ਼ ਸਿੱਖਣੀ ਆ, ਫਿਰ ਉਹ ਤਾਂ ਆਪਣਾ ਵੀ ਮੱਝ ਵਾਲਾ ਕੰਮ ਹੀ ਹੈ ਨਾ ਵੀ ਜੇ ਮੱਝ ਨੂੰ ਇਹ ਗੱਲ ਦਾ ਪਤਾ ਵੀ ਮੈਂ ਆਹ ਚੀਜ਼ ਖਾਣੀ ਆ, ਅਤੇ ਬੰਦੇ ਨੂੰ ਵੀ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਮੈਂ ਸੁਣਨਾ ਕੀ ਆ, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਸੁਣਦੇ ਹਾਂ ਉਹੀ ਆਪਣੇ ਜ਼ਬਾਨ, ਉਹੀ ਆਪਣੇ ਲਫ਼ਜ਼ ਉਹੀ ਬੋਲਦੇ ਨੇ। ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਵੀ ਜੇ ਆਪਾਂ ਰਹਿੰਦੇ ਸਾਰਾ ਦਿਨ ਕਨੈਕਟਰਾਂ 'ਚ, ਮੇਰੇ ਨਾਲ ਦੇ ਮਿੱਤਰ ਕਹਿੰਦੇ ਹੁੰਦੇ ਆ ਵੀ ਸਾਰਾ ਦਿਨ ਕਨੈਕਟਰਾਂ 'ਚ ਰਹੋਗੇ ਨਾ ਤੁਸੀਂ, ਬੱਸਾਂ ਵਾਲੇ ਕਨੈਕਟਰਾਂ 'ਚ, ਉਹ ਤੁਹਾਨੂੰ ਕਦੇ ਵੀ ਹੌਲੀ ਨਹੀਂ ਗੱਲ ਕਰਨਗੇ, ਚਾਹੇ ਉਹ ਤੁਹਾਡੇ ਕੋਲੇ ਬੈਠੇ ਹੋਣ, ਕਿਉਂਕਿ ਉਹਨਾਂ ਦੀ ਆਦਤ ਹੁੰਦੀ ਆ ਵੀ ਉੱਚੀ ਉੱਚੀ ਆਵਾਜ਼ ਮਾਰ ਮਾਰ ਕੇ ਬੋਲਣਾ। ਉਹ ਤੁਹਾਡੇ ਕੋਲੇ ਬੈਠੇ ਵੀ ਐਂ ਲੱਗਦਾ ਵੀ ਯਾਰ ਉਹ ਕਿੰਨੀ ਦੂਰੋਂ ਗੱਲ ਕਰ ਰਿਹਾ।
ਹੂੰ।
ਜਿਹੋ ਜਿਹਾ ਕੁਛ ਆਪਾਂ ਸੁਣਾਂਗੇ, ਜਿਹੜੀਆਂ ਚੀਜ਼ਾਂ ਆਪਾਂ ਲੋਕਾਂ ਤੋਂ ਕੰਨਾਂ ਰਾਹੀਂ ਗ੍ਰਹਿਣ ਕਰਦੇ ਹਾਂ, ਉਹੀ ਆਪਾਂ ਲਫ਼ਜ਼ਾਂ ਨਾਲ ਵੀ ਆਪਾਂ ਲੋਕਾਂ 'ਚ ਵਰਤਾਉਂਦੇ ਹਾਂ।
ਤਾਂ ਹਾਂਜੀ, ਬਿਲਕੁਲ ਸਹੀ ਗੱਲ ਆ। ਅੱਜ ਅਸੀਂ ਗੱਲ ਕੀਤੀ ਕਿ ਕਿਉਂ ਜ਼ਰੂਰੀ ਹੈ ਅੱਜ ਦੇ ਵਿੱਚ ਜਿਉਣਾ, ਹਨਾ, ਅੱਜ ਬਹੁਤ ਜ਼ਰੂਰੀ ਹੈ, ਇਹਨੂੰ ਗਵਾ ਨਾ ਦਿਓ। ਤੇ ਜੇਕਰ ਅੱਜ ਦਾ ਐਪੀਸੋਡ ਤੁਸੀਂ ਇੰਜੋਏ ਕੀਤਾ ਤਾਂ ਤੁਸੀਂ ਆਪਣਾ ਰਿਵਿਊ ਜ਼ਰੂਰ ਦਿਓ। ਧੰਨਵਾਦ।